ਇੱਕ ਬੰਦੇ ਨੂੰ ਆਪਣੇ ਫੋਨ ਤੇ WhatsApp status ਲਾਉਣਾ ਮਹਿੰਗਾ ਪੈ ਗਿਆ। ਜੀ ਹਾਂ, ਮਾਮਲਾ ਜਿਹੜਾ ਆ ਉਹ ਖੰਨੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਅ, ਵਿਅਕਤੀ ਵੱਲੋਂ ਆਪਣੇ ਫੋਨ ਤੇ WhatsApp ਤੇ ਸਟੇਟਸ ਲਾਇਆ ਗਿਆ ਸੀ ਕਿ ਸਟੇਟਸ ਇਹ ਲਾਇਆ ਗਿਆ ਸੀ ਕਿ ਸਾਡੇ ਭਰਾਵਾਂ ਦੇ ਵਿੱਚ ਕੋਈ ਫਿੱਕ ਨਹੀਂ ਪਾ ਸਕਦਾ। ਤਾਂ ਇੰਨੇ ਚਿਰ ਦੇ ਵਿੱਚ ਅ, ਜਿਸ ਲੜਕੇ ਦੇ ਨਾਲ ਪੁਰਾਣੀ ਜਿਹੜੀ ਆ ਉਹ ਖਹਿਬਾਜੀ ਚੱਲਦੀ ਸੀ, ਤਾਂ ਉਸਨੇ ਜਿਹੜਾ ਫੋਨ ਕਰਕੇ ਕਿਹਾ ਕਿ ਦੱਸ ਮੈਂ ਕਿਹੜਾ ਤੁਹਾਡੇ ਭਰਾਵਾਂ ਦੇ ਵਿੱਚ ਫਿੱਕ ਪਾ ਰਿਹਾ। ਤਾਂ ਇੰਨੀ ਗੱਲ ਦੀ ਦੇਰ ਸੀ ਤਾਂ ਦੋਨਾਂ ਦੇ ਵਿੱਚ ਬਹਿਸੋ ਬਸਾਈ ਹੁੰਦੀ ਆ, ਤਾਂ ਬਹਿਸੋ ਬਸਾਈ ਇੰਨੀ ਵੱਧ ਜਾਂਦੀ ਆ ਕਿ ਅ, ਉਸ ਹਮਲਾਵਰ ਵੱਲੋਂ ਜਿਹੜਾ ਆ ਉਸ ਨੂੰ ਅ, ਬਾਹਰ ਬੁਲਾਇਆ ਜਾਂਦਾ ਆ। ਤਾਂ ਜਦੋਂ ਬਾਹਰ ਅ, ਚਲਾ ਜਾਂਦਾ ਵਿਅਕਤੀ ਤੇ ਨਾਲ ਉਸ ਦਾ ਇੱਕ ਅ, ਚਚੇਰਾ ਭਰਾ ਜਿਹੜਾ ਹੁੰਦਾ ਆ ਉਹ ਵੀ ਨਾਲ ਜਾਂਦਾ। ਤਾਂ ਅ, ਵਿਅਕਤੀ ਵੱਲੋਂ ਜਿਹੜਾ ਆ ਹਮਲਾ ਕਰ ਦਿੱਤਾ ਜਾਂਦਾ ਹੈ ਇਹਨਾਂ ਦੋਨਾਂ ਨੌਜਵਾਨਾਂ ਦੇ ਉੱਤੇ, ਕਿਰਚਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਾਂ ਉਹਨਾਂ ਦੇ ਢਿੱਡਾਂ 'ਚ ਜਿਹੜਾ ਕਿਰਚਾਂ ਮਾਰੀ ਜਾਂਦੀਆਂ ਨੇ, ਤਾਂ ਹੋਰ ਵੀ ਅ, ਜਿਹੜੇ ਨੇ ਅ, ਹਥਿਆਰਾਂ ਦੇ ਨਾਲ ਪੂਰੀ ਦ- ਜਿਹੜੀ ਆ ਉਹ ਕੁੱਟਮਾਰ ਜਿਹੜੀ ਆ ਇਹਨਾਂ ਦੋਨਾਂ ਨੌਜਵਾਨਾਂ ਦੇ ਨਾਲ ਕੀਤੀ ਜਾਂਦੀ ਹੈ। ਬਸ ਗੱਲ ਤਾਂ ਇੰਨੀ ਸੀਗੀ ਕਿ WhatsApp ਦੇ ਉੱਤੇ ਸਟੇਟਸ ਲਾਇਆ ਸੀਗਾ, ਤੇ ਕਈ ਵਾਰ ਅਸੀਂ ਅ, ਆਪਣੇ WhatsApp ਦੇ ਉੱਤੇ ਸਟੇਟਸ ਲਾ ਲੈਂਦੇ ਆ, ਤਾਂ ਉਹ ਅ, ਕਈ ਵਾਰੀ ਆਪਣੇ ਐਟੀਟਿਊਡ ਵਾਲਾ ਵੀ ਜਿਹੜਾ WhatsApp ਲਾਉਂਦੇ ਆ, ਤਾਂ ਕਈ ਵਾਰ ਜਿਹੜੇ ਲੋਕ ਹੁੰਦੇ ਨੇ ਉਹ ਉਸ ਨੂੰ ਪਰਸਨਲ ਲੈ ਲੈਂਦੇ ਨੇ, ਉਹ ਆਪਣੇ ਉੱਤੇ ਲੈ ਲੈਂਦੇ ਨੇ। ਬਸ ਇਸੇ ਗੱਲ ਦੀ ਅ, ਖੁੰਦਕ ਰੱਖਦਿਆਂ ਹੋਇਆ ਤਾਂ ਵਿਅਕਤੀ ਵੱਲੋਂ ਜਿਹੜਾ ਆ ਬੁਰੀ ਤਰ੍ਹਾਂ ਇਹਨਾਂ ਦੋਨਾਂ ਨੌਜਵਾਨਾਂ ਦੀ ਜਿਹੜੀ ਆ ਉਹ ਕੁੱਟਮਾਰ ਕੀਤੀ ਗਈ ਹੈ। ਤਾਂ ਫਿਲਹਾਲ ਅ, ਇਹ ਜਿਹੜੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਤਾਂ ਆਰੋਪੀਆਂ ਦੀ ਜਿਹੜੀ ਆ ਉਹ ਭਾਲ ਕੀਤੀ ਜਾ ਰਹੀ ਹੈ।
ਸੰਦੀਪ ਕੁਮਾਰ ਆ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਆਣਾ ਮੈਂ ਊਂ ਲੈ ਕੇ ਮੈਂ ਕਿਹਾ ਤੂੰ ਅਹ, ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ।
ਬਸ ਮੈਨੂੰ ਉਹ ਪੰਦਰਾਂ ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ। ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ, ਕਹਿੰਦਾ ਮੈਂ।
ਤੇ ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਆ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਕਿੰਨੇ ਜਾਣੇ ਸੀ ਉਹ?
ਵੀਰੇ, ਉਹ ਤਿੰਨ ਜਾਣੇ ਸੀ।
ਕਿੱਦਾਂ ਦੇ ਹਥਿਆਰ ਸੀਗੇ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ।
ਚਾਕੂ ਦੀ ਕਰਚਾ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਫਿਰ।
ਕੀ
ਕਿੱਥੇ ਕਿੱਥੇ ਮਾਰੇ ਤੁਹਾਡੇ ਚਾਕੂ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ ਚਾਕੂ?
ਆ ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਬਾ ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਦੇ ਆ ਜੀ ਉਹਦੇ।
ਉਹਦੇ ਨਾਲ ਸੀ।
ਹਾਂਜੀ, ਅਣਪਛਾਤੇ ਆ ਉਹਦੇ ਨਾਲ ਉਹਦੇ ਮਾਸੀ।
ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ ਵੀਰੇ।
ਕੀ ਘਟਨਾ ਵਾਪਰੀ ਹੈ?
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ 'ਚੋਂ। ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੀ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਤਾਂ?
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਹੈ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਸੀ।
ਇਹ ਡੈਡੀ ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਮੈਂ ਤੁਹਾਨੂੰ ਰੋਕਿਆ ਹੀ ਸੀ।
ਤੇ ਵੀਰੇ ਕੋਈ ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ ਉਹਨਾਂ ਦੀ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਉਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਅੱਛਾ ਜੀ। ਤੁਹਾਡੇ ਨਾਲ ਕੌਣ ਹੈ ਜੀ ਤੁਹਾਡੇ ਅੱਗੇ? ਮੈਂ ਕਿਹਾ ਨਾਲ ਕੌਣ ਹੈ ਜੀ?
ਹਾਂ, ਨਾਲ ਵੀਰੇ ਆਈ ਮੇਰੇ ਭਾਈ ਉਹਨੇ ਆਈ ਕੋਈ ਘਰ ਵਾਲੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ। ਰਾਤ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੇ ਨੇ ਸੱਟਾਂ ਜੀ?
ਆ ਲੱਗੀਆਂ ਨੇ ਵੀਰੇ, ਮੇਰਾ ਦਿਲ ਪਾੜਤਾ।
ਹੂੰ। ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਆਪਾਂ ਨੂੰ ਵੀ ਅੰਦਰ ਦੱਸਿਆ ਜਾ ਰਿਹਾ।
ਹਾਂਜੀ, ਇਹ ਸਾਨੂੰ ਪਤਾ ਲੱਗਿਆ, ਹਜੇ ਕੋਈ ਅ, ਸਾਡੇ ਨਾਲ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੋਈ। ਇੱਕ ਸੰਦੀਪ ਕੁਮਾਰ ਹੈ, ਇਹਦੀ ਉਮਰ ਕਰੀਬ ਪੈਂਤੀ ਸਾਲ ਹੈ, ਇਹ ਅ, ਆਪਣਾ ਸਮਰਾਲਾ ਰੋਡ ਖੰਨੇ ਦਾ ਰਹਿਣ ਵਾਲਾ ਹੈ ਤੇ ਇੱਕ ਜਗਰਾਜ ਸਿੰਘ ਹੈ son of Ranjit Singh, ਇਹਦੀ ਉਮਰ ਕਰੀਬ ਛੱਤੀ ਸਾਲ ਹੈ ਤੇ ਇਹ ਰਸੂਲੜੇ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜੱਗੀ ਨਾਮ ਦਾ ਅ, ਸ਼ਖਸ ਹੈ ਜਿਹਦੇ ਨਾਲ ਝਗੜਾ ਹੋਇਆ ਤੇ ਜਿਹੜਾ ਜੱਗੀ ਹੈ ਉਹ ਲਖਵੰਤ ਸਿੰਘ ਜਿਹੜਾ ਰਸੂਲੜੇ ਦੇ ਰਹਿਣ ਵਾਲਾ ਹੈ ਉਹਦਾ ਡਰਾਈਵਰ ਹੈ ਤੇ ਜਿਹੜਾ ਲਖਵੰਤ ਸਿੰਘ ਹੈ ਤੇ ਇਹ ਜਗਰਾਜ ਸਿੰਘ ਹੈ, ਇਹ ਦੋਨੋਂ ਆਪਸ 'ਚ ਕਜ਼ਨ ਨੇ।
ਮਸਲਾ ਪਤਾ ਲੱਗਿਆ ਕਿਉਂ ਕੀਤਾ ਉਹਨਾਂ ਨੇ?
ਇਹ ਕਿਸੇ ਜੋ ਹੁਣ ਤੱਕ ਸਾਨੂੰ ਸੋਰਸਸ ਤੋਂ ਪਤਾ ਲੱਗਿਆ, ਕੋਈ ਕਿਸੇ ਨੇ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਨੇ ਕੋਈ WhatsApp ਤੇ ਸਟੇਟਸ ਪਾਇਆ ਸੀ, ਉਹਦੇ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਮੌਕੇ ਤੇ ਗੱਲ ਵੱਧ ਗਈ ਹੈ। ਹਜੇ ਕੋਈ ਐਮਐਲਆਰ ਨਹੀਂ ਆਈ ਤੇ ਹਜੇ ਐਮਐਲਆਰ ਕੱਟੀ ਵੀ ਨਹੀਂ ਗਈ। ਐਸਐਚਓ ਸਾਹਿਬ ਉੱਥੇ ਸਿਵਲ ਹਸਪੀਟਲ ਗਏ ਸੀਗੇ ਤੇ ਅਫੀਸ਼ੀਅਲ ਸਾਨੂੰ ਰੁਕਾ ਵੀ ਨਹੀਂ ਆਇਆ ਤੇ ਹਜੇ ਇਹਨਾਂ ਦਾ ਫਸਟ ਏਡ ਚੱਲ ਰਹੀ ਸੀ ਦੋਵਾਂ ਜਣਿਆਂ ਦੀ। ਸੋ ਡਾਕਟਰਾਂ ਨੇ ਹਜੇ ਇਹਨਾਂ ਨੂੰ ਬਿਆਨ ਦੇਣ ਦੀ ਆਗਿਆ ਨਹੀਂ ਦਿੱਤੀ।
ਸਰ, ਅਗਲੇ ਦੀ ਕਾਰਵਾਈ ਕਿਸ ਤਰ੍ਹਾਂ ਚਾਹੀਦੀ ਹੋਊਗੀ?
ਹਾਂਜੀ ਹਾਂਜੀ ਜੋ ਵੀ ਇਹਨਾਂ ਦੀ ਸਟੇਟਮੈਂਟ ਹੋਊਗੀ, ਉਸ ਦੇ ਹਿਸਾਬ ਨਾਲ ਇਹਨਾਂ ਦੀ ਕਾ- ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।